ਭੈਣਾਂ ਖਾ ਗਈਆਂ ਆਪਣੇ ਭਰਾ ਦੀ ਜ਼ਮੀਨ ਤੇ ਭਰਾ ਤੋਂ ਉਹ ਝਟਕਾ ਬਰਦਾਸ਼ਤ ਨਹੀਂ ਹੋਇਆ। ਭੂਆ ਦੇ ਪੁੱਤ ਤਾਂ ਕੈਨੇਡਾ ਅਮਰੀਕਾ ਦੇ ਵਿੱਚ ਕਰਦੇ ਨੇ ਐਸ਼ਾਂ ਤੇ ਭਰਾ ਦਾ ਪੁੱਤ ਕਰਦਾ ਪੰਜਾਬ ਦੇ ਵਿੱਚ ਦਿਹਾੜੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਅੱਜ ਕਹਾਣੀ ਸੁਣਾਉਣ ਲੱਗਿਆ, ਇਸ ਬਾਈ ਦੇ ਫਾਦਰ ਸਾਹਿਬ ਹੋਰੀ ਛੇ ਭੈਣ ਭਰਾ ਹੁੰਦੇ ਆ, ਚਾਰ ਇਸ ਬਾਈ ਦੀਆਂ ਭੂਆ ਹੁੰਦੀਆਂ ਨੇ, ਇੱਕ ਤਾਇਆ ਹੁੰਦਾ ਤੇ ਛੇਵਾਂ ਬਾਈ ਦਾ ਫਾਦਰ ਸਾਹਿਬ ਹੁੰਦੇ ਆ। ਬਾਈ ਹਰਾਂ ਕੋਲੇ ਛੇ ਕਿੱਲੇ ਜ਼ਮੀਨ ਪੰਜਾਬ ਦੇ ਵਿੱਚ ਹੁੰਦੀ ਆ ਤੇ ਦਸ ਗਿਆਰਾਂ ਕਿੱਲੇ ਜਿਹੜੀ ਜ਼ਮੀਨ ਹੁੰਦੀ ਆ ਉਹ ਹੁੰਦੀ ਆ ਉੱਤਰਾਖੰਡ ਦੇ ਵਿੱਚ। ਉੱਥੇ ਬਾਈ ਦੇ ਛੇ ਕਿੱਲੇ ਜ਼ਮੀਨ ਹੁੰਦੀ ਆ, ਉੱਥੇ ਬਾਈ ਕਾ ਜੱਦੀ ਘਰ ਹੁੰਦਾ। ਤਾਂ ਜਿਹੜੀਆਂ ਭੂਆ ਹੁੰਦੀਆਂ ਨੇ ਚਾਰੇ, ਉਹ ਕੀ ਕਰਦੀਆਂ ਨੇ, ਬਾਈ ਦੇ ਫਾਦਰ ਸਾਹਿਬ ਨੂੰ ਉੱਤਰਾਖੰਡ ਭੇਜ ਦਿੰਦੀਆਂ ਨੇ ਵੀ ਤੂੰ ਐਂ ਕਰ, ਤੂੰ ਉੱਤਰਾਖੰਡ ਵਾਲੀ ਜ਼ਮੀਨ ਦੇ ਵਿੱਚ ਖੇਤੀਬਾੜੀ ਕਰ, ਵੀ ਜਿਹੜੀ ਇੱਥੋਂ ਦੀ ਛੇ ਕਿੱਲੇ ਜ਼ਮੀਨ ਆ ਇਹ ਤੇਰਾ ਵੱਡਾ ਭਰਾ ਸਾਂਭ ਲੂਗਾ। ਤੁਹਾਨੂੰ ਪਤਾ ਕਿ ਕਈ ਘਰਾਂ ਦੇ ਵਿੱਚ ਭੈਣਾਂ ਦੀ ਬਹੁਤ ਜ਼ਿਆਦਾ ਚੱਲਦੀ ਹੁੰਦੀ ਹੈ। ਚਲੋ ਜੀ, ਬਾਈ ਦੇ ਫਾਦਰ ਸਾਹਿਬ ਨੂੰ ਉੱਤਰਾਖੰਡ ਦੇ ਵਿੱਚ ਭੇਜ ਦਿੱਤਾ ਜਾਂਦਾ। ਉਹ ਵੀ ਭੈਣਾਂ ਨੇ ਇੱਕ ਚਾਲ ਖੇਡ ਕੇ ਇੱਥੋਂ ਨੂੰ ਕੱਢਿਆ ਸੀ, ਉੱਥੋਂ ਨੂੰ ਗਾਂਹ ਜਾ ਕੇ ਪਤਾ ਲੱਗੂਗਾ ਕਿ ਭੈਣਾਂ ਨੇ ਕਿਹੜੀ ਚਾਲ ਖੇਡਣੀ ਸੀਗੀ। ਉੱਤਰਾਖੰਡ ਚਲਾ ਜਾਂਦਾ ਬਾਈ, ਉੱਥੇ ਖੇਤੀਬਾੜੀ ਕਰਨ ਲੱਗ ਜਾਂਦਾ। ਥੋੜੇ ਕੁ ਸਾਲਾਂ ਬਾਅਦ ਬਾਈ ਦੇ ਫਾਦਰ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗਦਾ ਕਿ ਜਿਹੜੀ ਸਾਡੀ ਜ਼ਮੀਨ ਆ ਵੀ ਉਹਦੇ ਵਿੱਚ ਜਿਹੜਾ ਸਾਡੇ ਦਾਦੇ ਦਾ ਨਾਮ ਆ ਉਹ ਗਲਤ ਆ, ਵੀ ਜਦੋਂ ਰਜਿਸਟਰੀ ਹੋਈ ਸੀ ਉਸ ਟਾਈਮ ਤੋਂ ਹੀ ਉਹ ਨਾਂ ਗਲਤ ਚੱਲਿਆ ਆਉਂਦਾ, ਫਰਦਾਂ 'ਚ ਵੀ ਗਲਤ ਆ, ਵੀ ਉਹ ਕਿਸੇ ਤਰੀਕੇ ਨਾਲ ਸਹੀ ਕਰਾਇਆ ਜਾਵੇ। ਚਲੋ ਜੀ, ਬਾਈ ਦੇ ਫਾਦਰ ਸਾਹਿਬ ਹੋਰੀ ਪਟਵਾਰੀ ਸਾਹਿਬ ਨੂੰ ਮਿਲਦੇ ਆ, ਉਸ ਤੋਂ ਬਾਅਦ ਤਹਿਸੀਲਦਾਰ ਨੂੰ ਮਿਲਦੇ ਆ। ਤਾਂ ਉੱਥੇ ਇਹਨਾਂ ਤੋਂ ਗਿਆਰਾਂ ਲੱਖ ਦੀ ਡਿਮਾਂਡ ਕੀਤੀ ਜਾਂਦੀ ਹੈ ਵੀ ਜੇ ਗਿਆਰਾਂ ਲੱਖ ਰੁਪਈਆ ਦਓਗੇ ਤਾਂ ਤੁਹਾਡੇ ਜਿਹੜੇ ਦਾਦੇ ਦਾ ਨਾਮ ਉਹ ਠੀਕ ਹੋ ਜਾਊਗਾ, ਨਹੀਂ ਤਾਂ ਤੁਰੇ ਫਿਰੋ ਇਦਾਂ ਹੀ। ਚਲੋ ਜੀ, ਵਿਚਾਰੇ ਮਿੰਨਤ ਤਰਲਾ ਵੀ ਕਰਦੇ ਵੀ ਥੋੜੇ ਬੜੇ ਪੈਸੇ ਘੱਟ ਹੋ ਜਾਣ। ਤਾਂ ਉਸ ਟਾਈਮ ਤੇ ਉੱਥੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਤਹਿਸੀਲਦਾਰ ਵੱਲੋਂ ਵੀ ਜਿੰਨੇ ਪੈਸੇ ਘੱਟ ਕਰੋਗੇ ਬਾਈ ਓਨੇ ਕਿੱਲੇ ਵੀ ਘੱਟ ਹੋ ਜਾਣਗੇ। ਚਲੋ ਜੀ, ਉੱਥੋਂ ਬਾਈ ਦੇ ਫਾਦਰ ਸਾਹਿਬ ਹੋਣੀ ਫੋਨ ਕਰਦੇ ਆ ਇੱਥੇ ਆਪਦੀਆਂ ਭੈਣਾਂ ਨੂੰ, ਆਪਦੇ ਭਰਾ ਨੂੰ ਵੀ ਇਸ ਤਰ੍ਹਾਂ ਕਰਕੇ ਉਹ ਦਾਦੇ ਦਾ ਨਾਮ ਗਲਤ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਗਿਆਰਾਂ ਲੱਖ ਰੁਪਈਆ ਮੰਗਦੇ ਆ, ਗਿਆਰਾਂ ਲੱਖ ਤੋਂ ਘੱਟ ਨਾਮ ਸਹੀ ਨਹੀਂ ਹੁੰਦਾ। ਤਾਂ ਉਸ ਟਾਈਮ ਤੇ ਬਾਈ ਦੀਆਂ ਭੂਆ ਬਾਈ ਦੇ ਫਾਦਰ ਸਾਹਿਬ ਨੂੰ ਇਹ ਗੱਲ ਕਹਿ ਦਿੰਦੀਆਂ ਨੇ ਵੀ ਤੁਸੀਂ ਐਂ ਕਰੋ ਵੀ ਇੱਕ ਵਾਰੀ ਤੁਸੀਂ ਪੈਸੇ ਆਪਦੇ ਕੋਲੋਂ ਐਡਜਸਟਮੈਂਟ ਕਰਕੇ ਭਰ ਦਿਓ, ਥੋੜੇ ਟਾਈਮ ਤੱਕ ਜਿਹੜਾ ਪੈਸੇ ਹੋਣਗੇ ਤਾਂ ਹੀ ਸਾਢੇ ਚਾਰ ਲੱਖ ਰੁਪਇਆ ਬਣੂਗਾ, ਉਹ ਵੀ ਤੇਰਾ ਤਾਇਆ ਤੁਹਾਨੂੰ ਦੇ ਦੂਗਾ। ਬਾਈ ਕਹਿੰਦਾ ਵੀ ਅਸੀਂ ਕਿਸ ਤੋਂ ਵਿਆਜ ਤੇ ਪੈਸੇ ਫੜ ਕੇ ਵਿਆਜ ਤੇ ਪੈਸੇ ਫੜ ਕੇ ਕਹਿੰਦਾ ਤਹਿਸੀਲਦਾਰ ਨੂੰ ਭਰਦੇ ਆ ਤੇ ਦਾਦੇ ਦਾ ਨਾਮ ਕਹਿੰਦਾ ਠੀਕ ਕਰਾਉਂਦੇ ਆ। ਕਹਿੰਦਾ ਉਸ ਤੋਂ ਬਾਅਦ ਛੇ ਮਹੀਨੇ ਲੰਘਦੇ ਆ, ਸਾਲ ਲੰਘਦਾ, ਦੋ ਸਾਲ ਲੰਘਦਾ, ਤਾਇਆ ਹੱਥ ਖੜੇ ਕਰ ਜਾਂਦਾ ਤੇ ਭੂਆ ਵੀ ਹੱਥ ਖੜੇ ਕਰ ਜਾਂਦੀ ਵੀ ਸਾਡੇ ਕੋਲੇ ਪੈਸੇ ਹੈਗੇ ਨਹੀਂ ਦੇਣ ਨੂੰ। ਚਲੋ ਜੀ, ਉਸ ਤੋਂ ਬਾਅਦ ਕਹਿੰਦਾ ਵੀ ਜਿਹੜਾ ਮੇਰਾ ਪਿਓ ਸੀਗਾ ਉਹਨੇ ਕਿਹਾ ਵੀ ਆਪਾਂ ਐਂ ਕਰਦੇ ਆ, ਆਪਾਂ ਉੱਤਰਾਖੰਡ ਵਾਲੀ ਜ਼ਮੀਨ ਵੇਚ ਦਿੰਦੇ ਆ ਤੇ ਸਾਰੀ ਜ਼ਮੀਨ ਉੱਥੇ ਇਕੱਠੀ ਬਣਾ ਲੈਂਦੇ ਆ ਜਿੱਥੇ ਆਪਣੀ ਛੇ ਕਿੱਲੇ ਜ਼ਮੀਨ ਹੈਗੀ, ਜਿੱਥੇ ਆਪਣਾ ਜੱਦੀ ਘਰ ਹੈਗਾ। ਤਾਂ ਕਹਿੰਦਾ ਅੱਗੋਂ ਮੇਰਾ ਜਿਹੜਾ ਤਾਇਆ ਸੀ ਉਹਨੇ ਸਾਫ਼-ਸਾਫ਼ ਠੋਕ ਕੇ ਜਵਾਬ ਦੇ ਦਿੱਤਾ ਵੀ ਬਾਈ ਮੈਂ ਤਾਂ ਉੱਤਰਾਖੰਡ ਵਾਲੀ ਜ਼ਮੀਨ ਨਹੀਂ ਵੇਚਣੀ, ਕਿਉਂਕਿ ਉਹਨਾਂ ਨੂੰ ਭੂਆ ਦੀ ਉਂਗਲ ਲੱਗੀ ਹੋਈ ਸੀ ਵੀ ਤੂੰ ਉੱਤਰਾਖੰਡ ਵਾਲੀ ਜ਼ਮੀਨ ਨਾ ਵੇਚੀ, ਕਿਉਂਕਿ ਭੂਆ ਇਹ ਗੱਲ ਨਹੀਂ ਸੀ ਚਾਹੁੰਦੀ ਕਿ ਬਾਈ ਦੇ ਫਾਦਰ ਸਾਹਿਬ ਹੋਰੀ ਇੱਥੇ ਆਉਣ। ਚਲੋ ਜੀ, ਕਹਿੰਦਾ ਜਦੋਂ ਮੇਰਾ ਪਿਓ ਉੱਧਰੋਂ ਜ਼ਮੀਨ ਵੇਚ ਕੇ ਪੰਜਾਬ ਆ ਜਾਂਦਾ, ਆਪਦੇ ਜੱਦੀ ਘਰ ਦੇ ਵਿੱਚ ਇੱਥੇ ਨੇੜੇ ਜ਼ਮੀਨ ਲੈ ਲੈਂਦਾ, ਤਾਂ ਸਾਡੀਆਂ ਭੂਆ ਕਹਿੰਦਾ ਸਾਡੇ ਨਾਲ ਇਸ ਤਰ੍ਹਾਂ ਵਰਤਣ ਲੱਗ ਜਾਂਦੇ ਨੇ ਜਿਵੇਂ ਲੋਕੀ ਸ਼ਰੀਕਾਂ ਨਾਲ ਵਰਤਦੇ ਆ, ਵੀ ਇੰਨਾ ਸਾਨੂੰ ਐਂ ਦੇਖਦੀਆਂ ਸੀ ਵੀ ਜਿਵੇਂ ਖਤਮ ਹੀ ਕਰ ਦੇਣਾ ਹੁੰਦਾ ਸਾਰਾ ਕੁਝ। ਕਹਿੰਦਾ ਉਸ ਤੋਂ ਬਾਅਦ ਸਾਡੀਆਂ ਭੂਆ ਦੇ ਅਸਲੀ ਚਿਹਰੇ ਸਾਡੇ ਸਾਹਮਣੇ ਆ ਗਏ। ਜਿਹੜੀ ਸਾਡੀ ਪੰਜਾਬ ਦੇ ਵਿੱਚ ਛੇ ਕਿੱਲੇ ਜ਼ਮੀਨ ਸੀਗੀ ਉਹਦੇ ਸਾਡੀਆਂ ਭੂਆ ਨੇ ਕਰਤੇ ਛੇ ਹਿੱਸੇ ਕਰਤੇ, ਚਾਰ ਹਿੱਸੇ ਆਪਦੇ ਰੱਖ ਲਏ, ਇੱਕ ਹਿੱਸਾ ਸਾਡੇ ਤਾਏ ਨੂੰ ਦੇ ਦਿੱਤਾ ਤੇ ਛੇਵਾਂ ਹਿੱਸਾ ਕਹਿੰਦਾ ਮੇਰੇ ਫਾਦਰ ਸਾਹਿਬ ਨੂੰ ਦੇ ਦਿੱਤਾ।
ਕਹਿੰਦਾ ਜਿਹੜਾ ਛੇਵਾਂ ਹਿੱਸਾ ਸੀਗਾ ਉਹ ਵੀ ਘੱਟ ਦਿੱਤਾ ਗਿਆ। ਕਹਿੰਦਾ ਉਸ ਤੋਂ ਬਾਅਦ ਮੇਰੇ ਤਾਏ ਨੂੰ ਵੀ ਉਹਨਾਂ ਨੇ ਉਹ ਕਿੱਲਾ ਨਹੀਂ ਦਿੱਤਾ, ਉਹ ਪੰਜੇ ਦੇ ਪੰਜੇ ਕਿੱਲੇ ਮੇਰੀਆਂ ਭੂਆ ਖਾ ਗਈਆਂ। ਤੇ ਕਹਿੰਦਾ ਜਿਹੜਾ ਸਾਡਾ ਜੱਦੀ ਘਰ ਸੀਗਾ ਉਹਦੇ ਵੀ ਭੂਆ ਨੇ ਛੇ ਟੁਕੜੇ ਕਰਤੇ, ਪੰਜ ਹਿੱਸੇ ਆਪ ਲੈ ਗਈਆਂ ਤੇ ਛੇਵੇਂ ਹਿੱਸੇ 'ਚ ਮੇਰੇ ਫਾਦਰ ਸਾਹਿਬ ਨੂੰ ਛੱਡਤਾ। ਕਹਿੰਦਾ ਜਦੋਂ ਸਾਰਾ ਕੁਝ ਮੇਰੇ ਫਾਦਰ ਸਾਹਿਬ ਨਾਲ ਇਹ ਚੀਜ਼ਾਂ ਵਾਪਰੀਆਂ ਤਾਂ ਉਹ ਇਸ ਚੀਜ਼ ਨੂੰ ਕਹਿੰਦਾ ਬਰਦਾਸ਼ਤ ਨਹੀਂ ਕਰ ਸਕੇ, ਕਿਉਂਕਿ ਤੁਹਾਨੂੰ ਪਤਾ ਜਦੋਂ ਆਪਦੇ ਸੱਕੇ ਖੂਨ ਦੇ ਰਿਸ਼ਤੇ ਆ ਕੁਝ ਕਰਨ ਤਾਂ ਬੰਦੇ ਨੂੰ ਝਟਕਾ ਲੱਗਦਾ। ਉਸੇ ਤਰ੍ਹਾਂ ਬਾਈ ਦੇ ਫਾਦਰ ਸਾਹਿਬ ਨੂੰ ਝਟਕਾ ਲੱਗਿਆ, ਬਿਮਾਰ ਹੋ ਗਏ। ਬਾਈ ਨੇ ਬਹੁਤ ਇਲਾਜ ਕਰਾਇਆ ਵਿਚਾਰੇ ਨੇ, ਕੁਝ ਪੈਸੇ ਵਿਆਜੀ ਚੱਕੇ, ਕੁਝ ਯਾਰਾਂ ਮਿੱਤਰਾਂ ਤੋਂ ਮੰਗੇ। ਜਦੋਂ ਸਾਰੇ ਪਾਸਿਓਂ ਹੱਥ ਖੜੇ ਹੋ ਗਏ ਤੇ ਫਿਰ ਬਾਈ ਦੇ ਨਾਨਕਿਆਂ ਨੇ ਬਾਈ ਦੇ ਫਾਦਰ ਸਾਹਿਬ ਦੇ ਘੱਟੋ ਘੱਟ ਸੱਤ ਅੱਠ ਲੱਖ ਰੁਪਈਆ ਇਲਾਜ ਕਰਾਉਣ ਤੇ ਲਾਇਆ। ਪਰ ਬਦਕਿਸਮਤੀ ਬਾਈ ਦੀ ਇਹ ਸੀਗੀ ਕਿ ਇੰਨਾ ਪੈਸਾ ਲੱਗਣ ਤੋਂ ਬਾਅਦ ਵੀ ਬਾਈ ਦੇ ਫਾਦਰ ਸਾਹਿਬ ਦੀ ਮੌਤ ਹੋ ਗਈ। ਬਾਈ ਕਹਿੰਦਾ ਚੱਲ ਜੇ ਤਾਂ ਮੇਰੀਆਂ ਭੂਆ ਕਹਿੰਦਾ ਘਰੋਂ ਮਾੜੀਆਂ ਹੁੰਦੀਆਂ, ਗਰੀਬ ਹੁੰਦੀਆਂ, ਚੱਲ ਫੇਰ ਉਹ ਜ਼ਮੀਨ ਲੈ ਜਾਂਦੀਆਂ, ਸਾਨੂੰ ਕੋਈ ਦੁੱਖ ਨਹੀਂ ਸੀਗਾ, ਵੀ ਚਲੋ ਠੀਕ ਸੀ, ਉਹ ਵੀ ਇਸੇ ਘਰ ਦੀਆਂ ਧੀਆਂ ਸੀਗੀ, ਚਲੋ ਆਪਦੇ ਹਿੱਸੇ ਲੈ ਗਈਆਂ, ਕੋਈ ਦੁੱਖ ਵਾਲੀ ਗੱਲ ਨਹੀਂ। ਕਹਿੰਦਾ ਬਈ ਦੁੱਖ ਵਾਲੀ ਗੱਲ ਇਹ ਆ ਕਿ ਭੂਆ ਹਰੀ ਪੂਰੇ ਚੰਗੇ ਘਰਾਂ ਦੇ ਵਿਆਹੀਆਂ ਹੋਈਆਂ ਨੇ, ਕੈਨੇਡਾ ਅਮਰੀਕਾ ਦੇ ਵਿੱਚ ਸਾਰੀਆਂ ਫੈਮਲੀਆਂ ਸੈੱਟ ਨੇ, ਪੂਰੀਆਂ ਐਸ਼ਾਂ ਕਰਦੇ ਨੇ, ਚੰਗੀਆਂ ਵੱਡੀਆਂ ਗੱਡੀਆਂ ਲਈ ਬੈਠੇ, ਚੰਗੇ ਉਧਰ ਕੈਨੇਡਾ ਅਮਰੀਕਾ 'ਚ ਆਪਦੇ ਘਰ ਲਈ ਬੈਠੇ, ਪੂਰੀ ਲਾਈਫ ਉਹਨਾਂ ਦੀ ਸੈੱਟ ਆ। ਕਹਿੰਦਾ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਾਡੀ ਪੰਜ ਕਿੱਲੇ ਜ਼ਮੀਨ ਸਾਡੀਆਂ ਭੂਆ ਖਾ ਗਈਆਂ। ਕਹਿੰਦਾ ਹੁਣ ਭੂਆ ਦੇ ਪੁੱਤ ਤਾਂ ਵੱਡੀਆਂ ਵੱਡੀਆਂ ਗੱਡੀਆਂ ਤੇ ਐਸ਼ਾਂ ਕਰਦੇ ਆ ਬਾਈ, ਤੇ ਕਹਿੰਦਾ ਵੀ ਮੈਂ ਮੈਂ ਹੁਣ ਕਿਸੇ ਦੀ ਗੱਡੀ ਤੇ ਡਰਾਈਵਰੀ ਕਰਦਾ, ਦਿਹਾੜੀ ਕਰਦਾ। ਕਹਿੰਦਾ ਵੀ ਜਿਹੜੇ ਵਿਆਜੂ ਪੈਸੇ ਫੜ ਕੇ ਉਹਦੇ ਪਿਓ ਤੇ ਲਾਏ ਸੀਗੇ ਉਹ ਵੀ ਕਰਜ਼ਾ ਮੈਂ ਲਾਉਣਾ, ਚਾਰਾਂ ਪੰਜਾਂ ਕਿੱਲਿਆਂ ਨਾਲ ਕਹਿੰਦਾ ਰੋਟੀ ਮਸਾਂ ਪੂਰੀ ਹੁੰਦੀ ਆ, ਇਸ ਕਰ ਸਾਡਾ ਵੀ ਪਰਿਵਾਰ ਆ, ਸਾਡਾ ਵੀ ਜਵਾਕ ਜੱਲਾ, ਤੇ ਜਿਹੜਾ ਇੰਨਾ ਕਰਜ਼ਾ ਕਹਿੰਦਾ ਚੜਿਆ ਉਹ ਮੈਂ ਕਿਵੇਂ ਲਾਵਾਂ ਦੱਸੋ। ਕਹਿੰਦਾ ਬਾਈ, ਕਹਿੰਦਾ ਜਿਹੜਾ ਸਾਂਝੇ ਘਰ 'ਚ ਸੋਨਾ ਸੀ ਮੇਰੇ ਮਾਂ ਦੇ ਕੋਲ ਉਹ ਵੀ ਕਹਿੰਦਾ ਮੇਰੀ ਭੂਆ ਹਰੀ ਨੱਪ ਗਈਆਂ। ਤੁਸੀਂ ਇਹ ਦੇਖੋ ਕਿ ਭੂਆ ਕੈਨੇਡਾ ਅਮਰੀਕਾ 'ਚ ਸੈੱਟ ਆ, ਪਰਿਵਾਰ ਉਧਰ ਸੈੱਟ ਨੇ, ਘਰ-ਬਾਰ ਸਭ ਕੁਝ ਤੇ ਵਧੀਆ ਬਣਿਆ ਹੋਇਆ, ਪਰ ਫਿਰ ਵੀ ਇੰਨਾ ਕੁ ਮੰਨ ਲਓ ਦਿਲ ਦੇ ਵਿੱਚ ਲਾਲਚ, ਇੰਨੇ ਕੁ ਮੰਨ ਲਓ ਲੋਕਾਂ ਦੇ ਖੂਨ ਚਿੱਟੇ ਹੋ ਗਏ ਕਿ ਆਪਦੇ ਭਰਾ ਦੀ ਪੰਜ ਕਿੱਲੇ ਜ਼ਮੀਨ ਭੂਆ ਖਾ ਗਈਆਂ ਤੇ ਭਰਾ ਦੇ ਪੁੱਤ ਨੂੰ ਕਰਤਾ ਦਿਹਾੜੀਆਂ ਜੋਗਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਉਹਨਾਂ ਭੂਆ ਤੱਕ ਵੀ ਪਹੁੰਚਣ ਜਿਹੜੀਆਂ ਆਪਦੇ ਭਰਾਵਾਂ ਨਾਲ ਆਹ ਕੁਝ ਕਰਦੀਆਂ ਨੇ। ਤੇ ਬਾਈ ਕਹਿੰਦਾ ਵੀਡੀਓ 'ਚ ਇੱਕ ਗੱਲ ਦਾ ਸਪੈਸ਼ਲ ਧੰਨਵਾਦ ਕਰਦੀ ਮੇਰੇ ਨਾਨਕਿਆਂ ਦਾ, ਜਿਨ੍ਹਾਂ ਨੇ ਇੱਕ ਵੀ ਦਿਨ ਕਹਿੰਦਾ ਮੇਰੇ ਤੋਂ ਪਾਸਾ ਨਹੀਂ ਵੱਟਿਆ। ਕਹਿੰਦਾ ਮੇਰਾ ਇੰਨਾ ਕੁ ਕੀਤਾ ਵੀ ਸ਼ਾਇਦ ਹੀ ਕਿਸੇ ਦੇ ਨਾਨਕੇ ਓਨਾ ਕਰ ਸਕਦੇ ਹੋਣ ਕਿ ਕਦੇ ਉਹਨਾਂ ਨੇ ਅਜੇ ਤੱਕ ਮੇਰੇ ਨਾਲ ਹਿਸਾਬ ਨਹੀਂ ਕੀਤਾ ਵੀ ਕਾਕਾ ਤੇਰੇ ਪਿਓ ਤੇ ਅਸੀਂ ਇੰਨੇ ਪੈਸੇ ਲਾਤੇ ਜਾਂ ਸਾਨੂੰ ਪੈਸੇ ਮੋੜ। ਕਹਿੰਦਾ ਮੇਰੇ ਨਾਨਕਿਆਂ ਨੇ ਕਦੇ ਵੀ ਅਜੇ ਤੱਕ ਸਾਡੇ ਨਾਲ ਪੈਸਿਆਂ ਦੀ ਗੱਲ ਨਹੀਂ ਕੀਤੀ। ਕਹਿੰਦਾ ਵੀ ਇਹੋ ਜਿਹੇ ਚੰਗੇ ਨਾਨਕੇ ਰੱਬ ਸਭ ਨੂੰ ਦੇਵੇ। ਤੇ ਕਹਿੰਦਾ ਇਹੋ ਜਿਹੀਆਂ ਭੂਆ ਕਿਸੇ ਦੇ ਘਰ ਜੰਮਣ ਨਾ ਜਿਹੜੀਆਂ ਕਿ ਆਪਦੇ ਭਰਾ ਦੀ ਜ਼ਮੀਨ ਖਾ ਗਈਆਂ, ਇੱਥੋਂ ਤੱਕ ਕਿ ਆਪਦੇ ਭਰਾ ਨੂੰ ਹੀ ਖਾ ਗਈਆਂ। ਤਾਂ ਬਾਈ ਵਿਚਾਰਾ ਬਹੁਤ ਦੁਖੀ ਆ ਬਾਈ, ਬੜੀ ਮਾੜੀ ਕੰਡੀਸ਼ਨ ਦੇ ਵਿੱਚੋਂ ਲੰਘ ਰਿਹਾ, ਕਿਉਂਕਿ ਸਿਰ ਤੇ ਵਿਆਜੀ ਪੈਸੇ ਆ, ਪਿਓ ਦੇ ਇਲਾਜ ਤੇ ਲੱਗੇ ਸੀ, ਉਹ ਕਰਜ਼ਾ ਚੜਿਆ ਹੋਇਆ, ਉਹ ਵਿਚਾਰਾ ਹੁਣ ਰੁਪਈਆ ਰੁਪਈਆ ਜੋੜ ਕੇ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਇਹੋ ਜਿਹੀਆਂ ਭੂਆ ਨੂੰ ਲਾਹਣਤਾਂ ਪਾਉਣੀਆਂ ਚਾਹੀਦੀਆਂ ਨੇ ਜਿਨ੍ਹਾਂ ਨੇ ਆਪਦੇ ਭਰਾ ਦਾ ਘਰ ਉਜਾੜਤਾ, ਆਪਦੀ ਭਰਜਾਈ ਦਾ ਸੋਨਾ ਤੱਕ ਖਾ ਗਈਆਂ, ਆਪਦੇ ਭਰਾ ਦਾ ਘਰ ਤੱਕ ਨਹੀਂ ਛੱਡਿਆ। ਜਦੋਂ ਕਿ ਭੂਆ ਵਧੀਆ ਕੈਨੇਡਾ ਅਮਰੀਕਾ ਦੇ ਵਿੱਚ ਪੂਰੀਆਂ ਵਧੀਆ ਸੈੱਟ ਨੇ, ਐਸ਼ਾਂ ਕਰਦੀਆਂ ਨੇ ਆਪਦੀ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।